ਅੱਜ ਦਾ ਬਜਟ ਜਲਾਸ ਸੀ ਤੇ ਬਜਟ ਜਲਾਸ ਉਸ ਸੰਸਥਾ ਦਾ ਜਿਹੜੀ ਇੱਕ ਚੁਣੀ ਹੋਈ ਆ ਬੜੇ ਵਿਧੀ ਵਿਵਧਾਨ ਨਾਲ ਸਾਰਾ ਕੁਝ ਹੋਇਆ ਕੁਝ ਸਾਡੇ ਭਰਾਵਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਚ ਉੱਥੇ ਹੋ ਹੱਲਾ ਕੀਤਾ ਜਿਹੜਾ ਬਣਦਾ ਨਹੀਂ ਸੀ ਤੇ ਉਹਦੇ باوجود ਬਹੁਤ ਅੱਛਾ ਬਜਟ ਜਿਹੜਾ ਪਾਸ ਹੋਇਆ ਹੁਣ ਮੇਰੀ ਤੁਹਾਡੇ ਨਾਲ ਜਿਹੜੀ ਜਿਹੜਾ ਤੁਹਾਡਾ ਸਵਾਲ ਸੀ ਉਹਦੀ ਇੱਕ ਗੱਲ ਇੱਕੋ ਹੀ ਆ ਕਿ ਡਿਊਟੀ ਇੱਕ ਡਿਊਟੀ ਸ਼ਬਦ ਹੁੰਦਾ ਇੱਥੇ ਡਿਊਟੀਆਂ ਵੱਖਰੀਆਂ ਵੱਖਰੀਆਂ ਲਵਾਈਆਂ ਗਈਆਂ ਇੱਕ ਡਿਊਟੀ ਨਿਭਾਈ ਆ ਸ਼ਰੋਣੀ ਕਮੇਟੀ ਦੇ ਸਮੂੱਚੇ اجلاس ਨੇ ਤੇ ਪ੍ਰਧਾਨ ਸ਼ਰੋਣੀ ਕਮੇਟੀ ਐਡਵੋਕੇਟ ਹਰਿੰਦਰ ਸਿੰਘ ਧਾਮੀ ਨੇ ਉਹਨੇ ਡਿਊਟੀ ਨਿਭਾਈ ਕਿ ਸਿੱਖਾਂ ਦੇ ਸਨਮਾਨਤ ਸਖਸ਼ੀਅਤ ਅਕਾਲ ਤਖਤ ਸਾਹਿਬ ਤੋਂ ਵੱਡਾ ਸਨਮਾਨ ਮਿਲਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਵਾਲੇ ਉਹਨਾਂ ਦੇ ਬਾਰੇ ਵਿੱਚ ਦੇਸ਼ ਦੀ ਪਾਰਲੀਮੈਂਟ ਵਿੱਚ ਸਾਡਾ ਗ੍ਰਹਿ ਮੰਤਰੀ ਜਰਾਬਤ ਸ਼ਾ ਉਹਨਾਂ ਦੇ ਬਾਰੇ ਵਿੱਚ ਮਾਣੇ ਸ਼ਬਦ ਬੋਲਦਾ ਤੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਵਿੱਚ ਜਿਹੜੀ ਸ਼ਬਦਾਵਲੀ ਬੋਲਦਾ ਉਹ ਸਨਮਾਨਯਰਕ ਨਹੀਂ ਗਈ ਤੇ ਸ਼ਰੋਣੀ ਕਮੇਟੀ ਦੇ اجلاس ਨੇ ਆਪਣੀ ਡਿਊਟੀ ਨਿਭਾਈ ਉਸ ਨੂੰ ਇਹ ਗੱਲ ਬਾਰੇ ਕਿਹਾ ਕਿ ਜਿਹੜਾ ਕੁਝ ਤੂੰ ਕਰ ਰਿਹਾ ਬਹੁਤ ਮਾੜਾ ਤੇ ਦੂਜੇ ਪਾਸੇ ਦੂਜੇ ਪਾਸੇ ਇੱਕ ਡਿਊਟੀ ਹੋਰ ਨਿਭਾਈ ਜਾ ਰਹੀ ਆ ਕਿ ਜਿਨ੍ਹਾਂ ਦਾ ਮਕਸਦ ਸੀ ਕਿ ਦਿੱਲੀ ਦੇ ਵੱਲ ਆਪਾਂ ਕੁਝ ਕਰਦੇ ਮਾਰਚ ਕਰਦੇ ਤਾਂ ਉਸ ਪ੍ਰੋਗਰਾਮ ਦੇ ਵਿੱਚ ਦਿੱਲੀ ਤੋਂ ਅੰਮ੍ਰਿਤਸਰ ਦੇ ਨਮਾਇਦੇ ਆਪਣੀ ਡਿਊਟੀ ਨਿਭਾਉਣ ਲਈ ਆਏ ਸਾਡੇ بڑے ਸਤਕਾਰਯੋਗ ਦਿੱਲੀ ਦੇ ਪ੍ਰਧਾਨ ਕਾਲਕਾ ਜੀ ਉੱਥੇ ਆਏ ਸਾਡੇ بڑے ਸਤਕਾਰਯੋਗ ਦਾਦੂਵਾਲ ਸਾਹਿਬ ਜਿਹੜੇ ਕੀ ਹਰਿਆਣਾ ਕਮੇਟੀ ਦੇ ਨਮਾਇਦੇ ਬਣਾਏ ਸੀ ਭਾਜਪਾ ਨੇ ਉਹ ਨਹੀਂ ਇਹ ਵਿਚਾਰੇ ਹਰ ਗਏ ਉਹ ਡਿਊਟੀ ਨਿਭਾਉਣ ਵਾਸਤੇ ਆਏ ਇੰਨੀ ਦੂਰੋਂ ਚੱਲ ਕੇ ਆਏ ਇਹ ਆਪੋ ਆਪਣੀਆਂ ਡਿਊਟੀਆਂ ਵਾਂ ਜਿਹਨੂੰ ਜਿਹਨੂੰ ਸਿੱਖ ਸਮਾਜ ਦੇਖ ਰਿਹਾ ਕੀ ਕਿੱਥੇ ਸ਼ਰੋਣੀ ਕਮੇਟੀ ਆਪਣਾ ਫਰਜ਼ ਅਦਾ ਕਰ ਰਹੀ ਆ ਦਿੱਲੀ ਦੇ ਬਾਰੇ ਵਿੱਚ ਕਿ ਉਹ ਸੰਤਾਂ ਦੇ ਖਿਲਾਫ ਬੋਲ ਰਹੇ ਨੇ ਸੰਤ ਮਹਾਪੁਰਸ਼ਾਂ ਦੀ ਵਿਰਾਸਤ ਸੰਭਾਲਣ ਵਾਲੇ ਜਿਹੜੇ ਆ ਉਹ ਸ਼ਰੋਣੀ ਕਮੇਟੀ ਦੇ ਖਿਲਾਫ ਦਿੱਲੀ ਦੇ ਨਮਾਇਦوں ਨਾਲ ਲੈ ਕੇ ਸ਼ਰੋਣੀ ਕਮੇਟੀ ਦੇ ਖਿਲਾਫ ਧਰਨਾ ਲਾ ਰਹੇ ਨੇ ਇਹ ਆਪਣੇ ਆਪ ਦੇ ਵਿੱਚ ਇੱਕ ਇਤਫਾਕ ਆ ਜਿਹੜੀ ਮੈਂ ਸਮਝਦਾ ਕਿ ਡਿਊਟੀ ਆ ਸ਼ਰੋਣੀ ਕਮੇਟੀ ਨੇ ਆਪਣੀ ਨਿਭਾਈ ਦਿੱਲੀ ਦੇ ਨਮਾਇਦਿਆਂ ਨੇ ਆਪਣੀ ਨਿਭਾਈ ਪਰ ਜਿਹੜਾ 15 April लास्ट ਡੇ ਡਿੱਟੀ ਆ ਉਹਦੇ ਵਿੱਚ ਕੀ ਜਥੇਦਾਨ ਦੀ ਪੁਰਾਣੀ ਜਥੇਦਾਨ ਦੀ ਬਹਾਲੀ ਹੋਏਗੀ ਦੇਖੋ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਇੱਕ ਸੰਸਥਾ ਵਾ ਦੀਦੇ ਕੋਲੇ ਬਹੁਤ ਸਾਰੇ ਅਧਿਕਾਰ ਨੇ ਜਸੇਦਾਰ ਸਾਡੇ ਲਈ ਸਤਕਾਰਯੋਗ ਨੇ ਅੱਜ ਵੀ ਉਹ ਸਨਮਾਨ ਤੇ ਸਤਕਾਰਯੋਗ ਨੇ ਸੋ ਇਸ ਮਸਲੇ ਦਾ ਹੱਲ ਬੈਠ ਕੇ ਨਿਕਲਿਆ ਜਾਣਾ ਧਰਨੇ ਲਾ ਕੇ ਨਹੀਂ ਨਿਕਲਣਾ ਧਰਨੇ ਲਾ ਕੇ ਅਸੀਂ ਕਿਸੇ ਆਪਣੇ ਆકાਮਾਂ ਨੂੰ ਖੁਸ਼ ਤਾਂ ਜ਼ਰੂਰ ਕਰ ਸਕਦੇ ਆ ਪਰ ਧਰਨਿਆਂ ਨਾਲ ਸਿੱਖੀ ਦੀ ਛਾਂ ਨਹੀਂ ਬਣਨੀ ਸਿੱਖੀ ਦੀ ਮਜ਼ਬੂਤੀ ਦੇ ਸਿੱਖੀ ਏਕੇ ਨਾਲ ਹੀ ਹੋਣੀ ਹੈ ਬਸ ਅਖੀਰਲਾ ਸਵਾਲ ਹੈ ਕਿ ਉਹਨਾਂ ਨੇ ਕਿਹਾ 21 ਸਾਲ ਰਾਜੀਨਾਵਾ ਭਾਜਪੀ ਨਾਲ ਅਕਾਲੀ ਦਲ ਦਾ ਰਿਹਾ ਜਿਹੜੇ ਕੇਸ ਲਿਕ ਪਰਿਵਾਰ ਕਾਬਜ ਆ ਤੇ ਕਹਿੰਦੇ ਇਲਜ਼ਾਮ ਸਾਡੇ ਤੇ ਇਹ ਕਦੋਂ ਕਹਿੰਨੇ ਆ ਜੀ ਵੀ ਸਮਝੌਤਾ ਨਹੀਂ ਹੋ ਸਕਦਾ ਇਹ ਜਿਹੜਾ ਦੇਸ਼ ਆ ਜਿਹੜਾ ਇਹ ਦੇਸ਼ ਕਿਨਾ ਗੱਠ ਜੋੜਾਂ ਦਾ ਦੇਸ਼ ਆ ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਆ ਵੀ ਅਸੀਂ ਸਿਰ ਤੇ ਬਿਠਾ ਕੇ ਆਪਣੇ ਧਰਮ ਦੇ ਅਧੀਨ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਅਸੀਂ ਤਲਵਾ ਲਈਏ ਜੇ ਅੱਗੇ 21 ਸਾਲ ਸਮਝੌਤਾ ਰਿਆ ਤੇ ਹੁਣ ਜਿਹੜਾ ਪਾਰਲੀਮੈਂਟ ਉਹ ਸਮਝੌਤਾ ਤੋੜਿਆ ਕਿਨੇ ਅਕਾਲੀ ਦਲ ਨੇ ਇਸੇ ਕਰਕੇ ਤੋੜਿਆ ਕਿ ਸਾਡੀਆਂ ਸੰਸਥਾਵਾਂ ਦੇ ਬਾਰੇ ਗੱਲ ਵੇੜੋ ਬੰਦੀ ਸਿੰਘਾਂ ਨੂੰ ਰਿਹਾ ਕਰੋ ਤੇ ਕਿਸਾਨਾਂ ਦਾ ਮਸਲਾ ਹੱਲ ਕਰੋ ਤੇ ਜੇ ਤੋੜਿਆ ਤਾਂ ਵੀ ਅਕਾਲੀ ਦਲ ਨੇ ਤੋੜਿਆ ਹੂੰ ਇਹ ਗੱਲ ਸਾਨੂੰ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਹੈ। ਜਗਰਵਲ ਸਾਹਿਬ ਇੱਕ ਸਵਾਲ ਲੈ ਲਓ ਕਿ ਪਹਿਲਾਂ ਸਮੇਂ ਦੀ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਆਪ ਖੁਦ ਕਹਿੰਦੇ ਸੀ ਕਿ ਮੈਨੂੰ ਹਟਾ ਦਿਓ ਮੈਂ ਕਥਾ ਕਰਕੇ guzara ਕਰ ਲਿਆਂਗਾ ਮੈਨੂੰ ਸੁਰੱਖਿਆ ਵੀ ਨਹੀਂ ਚਾਹੀਦੀ ਪਰ ਹੁਣ ਜਦੋਂ ਅੰਤਰੀ ਕਮੇਟੀ ਨੇ ਫੈਸਲਾ ਕੀਤਾ ਰਿਪੋਰਟ ਦੇਖਣ ਤੋਂ ਬਾਅਦ ਤਾਂ ਹੁਣ ਉਹ ਆਪ ਨਹੀਂ ਜਾਂਦੇ ਕਿ ਵਾਪਸੀ ਆਣਾ ਤੇ ਬਾਕੀ ਸੰਸਥਾਵਾਂ ਲੱਗੀਆਂ ਨੇ ਜ਼ੋਰ ਲਾ ਕੇ ਉਹਨਾਂ ਵਾਪਸ ਲੈ ਕੇ ਆਉਣਾ ਉਹ ਖੁਸ਼ ਨੇ ਉਹ ਕਹਿੰਦੇ ਚੰਗਾ ਹੋਇਆ ਮੇਰਾ ਚਰਖਾ ਟੁੱਟਾ ਜਿੰਦ ਦੇ ਜਾਬਰ ਟੁੱਟੀ ਮੈਨੂੰ ਨਾ ਤੁਸੀਂ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਵੱਡਿਆਂ ਦਾ ਇਥੇ ਇੱਕ ਨਵਾਂ ਸਵਾਲ ਪੈਦਾ ਹੋ ਗਿਆ ਕਿ ਜਿਹੜੇ ਲੋਕ ਪਿਛਲੇ ਸਮੇਂ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਦੇ ਜਹਦਾਰ ਤੋਂ ਹਟਾਉਣਾ ਚਾਹੁੰਦੇ ਸੀ ਅੱਜ ਉਹ ਝੰਡਾ ਚਾੱਕ ਕੇ ਉਹਨੂੰ ਬਹਾਲ ਕਰਨਾ ਚਾਹੁੰਦੇ ਹਾਂ ਇਹ ਬਹੁਤ ਵੱਡੀ ਗੱਲ ਆ ਇਹ ਦਾ ਫਿਰ ਹੱਲ ਕੀ ਆ ਹੱਲ ਤਾਂ ਨਿਕਲੇਗਾ ਸਮਾਂ ਹੱਲ ਕੱਢੇਗਾ ਪਰ ਨਹੀਂ ਇਹ ਕਿੱਧਰ ਪ੍ਰਜੈਕਟ ਮੇਰਾ ਬੰਗਾ ਨਾ ਪਾਉਂਦਾ